ਹਾਂਜੀ, ਆ ਸਾਹਮਣੇ ਆਓ ਸਰ।
ਇੱਕ ਮਿੰਟ ਆਂਟੀ ਜੀ।
ਭਾਈ, ਪਾਣੀ।
ਸਬਜ਼ੀ ਬੱਲਾ ਮੰਡੀ ਵੱਲੋਂ ਕਾਲੇ ਚੰਬਾ ਦੀ ਅਧਿਅਕਸ਼ਤਾ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ। ਸਭ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਸਮੂਹ ਸਬਜ਼ੀ ਬੱਲਾ ਮੰਡੀ ਵੱਲੋਂ। ਬਹੁਤ ਖੁਸ਼ੀ ਦਾ ਮੌਕਾ ਹੈ। ਦੇਖੋ ਤੁਸੀਂ, ਸਾਰੀ ਸੰਗਤ ਇੱਥੇ ਆ ਕੇ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਸ਼ਨ ਕਰਨ ਆਈ ਹੈ। 35 ਤੋਂ 40 ਸਾਲ ਹੋ ਗਏ ਆ ਭਾਈਆਂ ਦੇ ਸ਼ਿਵਾਲੇ ਦੇ ਵਿੱਚ ਇਹ ਸੇਵਾ ਲਗਾਤਾਰ ਚੱਲ ਰਹੀ ਹੈ। ਇਹੀ ਜਗ੍ਹਾ ਤੇ ਪਹਿਲੋਂ ਇੱਕ ਸੂਆ ਹੁੰਦਾ ਸੀ, ਲੇਕਿਨ ਸੂਆ ਬਣਦੇ ਬਣਦੇ ਹੁਣ ਖੂਬ ਬਿਲਡਿੰਗਾਂ ਬਣ ਗਈਆਂ, ਲੇਕਿਨ ਇਹ ਜਿਹੜਾ ਦਮ ਖਮ ਹੈ ਮੰਡੀ ਦੇ ਆੜ੍ਹਤੀਆਂ ਦੇ ਵਿੱਚ, ਇਹ ਨਹੀਂ ਘਟਿਆ। ਇਹ ਹਰ ਸਾਲ ਵੱਧਦਾ ਹੀ ਰਿਹਾ ਤੇ ਵੱਧਦਾ ਹੀ ਰਹੇਗਾ। ਮੈਂ ਯੂਥ ਨੂੰ ਇੱਕੋ ਹੀ ਕਹਿਣਾ ਚਾਹਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਖੇਡ ਕੂਦ ਦੇ ਵਿੱਚ ਆਪਣਾ ਸਮਾਂ ਬਤੀਤ ਕਰੋ, ਧਰਮ ਦੇ ਕੰਮ ਦੇ ਵਿੱਚ ਜੁੜੋ। ਭੋਲੇਨਾਥ ਦਾ ਨਾਮ ਬੜਾ ਬੇਅੰਤ ਹੈਗਾ, ਇਸ ਨਾਂ ਦੀ ਸੇਵਾ ਕਰੋ। ਬੰਮ ਬੰਮ ਭੋਲੇ, ਹਰ ਹਰ
ਮਹਾਰਾਜ ਕਿਰਪਾ ਕਰ ਦੇਗਾ।
ਨੂੰ ਬਹੁਤ ਬਹੁਤ ਦਿਲੋਂ ਦਿਲੋਂ ਮੁਬਾਰਕਾਂ। ਪਰਮਾਤਮਾ ਸਭ ਮੇਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਸਭ ਦੀਆਂ ਮੁਸ਼ਕਲਾਂ ਦੂਰ ਕਰੇ। ਜੈ ਸ਼ੰਕਰ ਭੋਲੇ।
ਹਾਂਜੀ ਔਜਲਾ ਸਾਹਿਬ, ਅੱਜ ਤੁਸੀਂ ਸ਼ਿਵਰਾਤਰੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ।
ਅੱਜ ਸ਼ਿਵਾਲੇ ਭਾਈਆਂ ਵਿਖੇ ਅਸੀਂ ਪਹਿਲੋਂ ਨਤਮਸਤਕ ਹੋਏ ਹਾਂ, ਸ਼ਿਵ ਜੀ ਮਹਾਰਾਜ ਦੀ ਚਰਨਾਂ 'ਚ ਅਰਦਾਸ ਬੇਨਤੀਆਂ ਕੀਤੀ ਕਿ ਸਰਬੱਤ ਦਾ ਭਲਾ ਹੋਵੇ। ਅੱਜ ਸ਼ਿਵਰਾਤਰੀ ਦਾ, ਮਹਾ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਔਰ ਇਸ ਤਿਉਹਾਰ ਦੇ ਵਿੱਚ ਅੱਜ ਸਭ ਤੋਂ ਵੱਡਾ ਯੋਗਦਾਨ ਜਿਹੜਾ ਲੰਗਰਾਂ ਦੇ ਵਿੱਚ ਸਾਰੇ ਸ਼ਹਿਰ 'ਚ ਪੈ ਰਿਹਾ ਸਬਜ਼ੀ ਮੰਡੀ ਵੱਲੋਂ, ਜੋ ਕਿ ਹਰ ਘਰ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿਉਂਕਿ ਸਬਜ਼ੀ ਦੀ ਸਪਲਾਈ ਇਹਨਾਂ ਦੀ ਬਹੁਤ ਵੱਡੀ ਹੈ। ਪਰ ਅੱਜ ਵੱਡਾ ਲੰਗਰ ਤੁਸੀਂ ਵੇਖੋਗੇ, ਮੇਰਾ ਖਿਆਲ ਕੋਈ ਚੀਜ਼ ਦੀ ਕਮੀ ਇੱਥੇ ਨਹੀਂ ਹੈਗੀ, ਹਰ ਤਰ੍ਹਾਂ ਦਾ ਲੰਗਰ ਇਹਨਾਂ ਨੇ ਪ੍ਰਬੰਧ ਕੀਤਾ। ਮੈਂ ਇਹਨਾਂ ਨੂੰ ਵਧਾਈ ਵੀ ਦੇਣਾ, ਇਹਨਾਂ ਦਾ ਧੰਨਵਾਦ ਵੀ ਕਰਦਾ ਸਮੁੱਚੀ ਟੀਮ ਦਾ, ਜਿਹੜਾ ਇਹਨਾਂ ਨੇ ਅੱਜ ਇਸ ਸ਼ੁਭ ਮੌਕੇ ਤੇ ਇਹ ਵੱਡਾ ਕਾਰਜ ਕੀਤਾ। ਤੇ ਅੰਮ੍ਰਿਤਸਰ ਦਾ ਪਵਿੱਤਰ ਸ਼ਹਿਰ ਜਿਹੜਾ ਤਿਉਹਾਰਾਂ ਦਾ ਸ਼ਹਿਰ ਹੈ ਔਰ ਸੈਕੂਲਰ ਔਰ ਧਰਮ ਨਿਰਪੱਖ ਹੋ ਕੇ ਸਾਰੇ ਬੰਦੇ ਜਦੋਂ ਵੀ ਕੋਈ ਤਿਉਹਾਰ ਆਉਂਦਾ ਮਨਾਉਂਦੇ ਨੇ। ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੇਖਿਆ ਸੀ, ਕਿੱਡੇ ਵੱਡੇ ਲੰਗਰ ਸਾਰੀਆਂ ਸੜਕਾਂ ਤੇ ਸਾਰੇ ਹੀ ਲੋਕ ਲਾਉਂਦੇ ਨੇ ਔਰ ਜੇ ਅੱਜ ਇਹ ਤੇ ਅੱਜ ਵੀ ਸਾਰੇ ਸੇਵਾ ਕਰ ਰਹੇ, ਤੁਸੀਂ ਵੇਖੋ ਸਾਡੇ ਭਰਾ। ਔਰ ਇਹੀ ਚੀਜ਼ ਸਾਨੂੰ ਸਿਖਾਉਂਦੀ ਆ, ਇਹੀ ਚੀਜ਼ ਸਾਡਾ ਦੇਸ਼ ਮੰਗਦਾ, ਇਹੀ ਚੀਜ਼ ਸਾਡਾ ਅੰਮ੍ਰਿਤਸਰ ਮੰਗਦਾ ਔਰ ਸੰਦੇਸ਼ ਵੀ ਸਾਡਾ ਹੈ।